ਮੈਂ ਵਿਆਹ ਤੋਂ ਬਾਅਦ ਆਪਣੇ ਘਰ ਵਾਲੇ ਨਾਲ ਆ ਕੇ ਚੰਡੀਗੜ੍ਹ ਰਹਿਣ ਲੱਗੀ ਸੀ। ਜਦੋਂ ਮੈਂ ਮਾਂ ਬਣਨ ਵਾਲੀ ਸੀ ਤਾਂ ਮੇਰੀ ਸਿਹਤ ਖਰਾਬ ਰਹਿੰਦੀ ਸੀ। ਇਸ ਲਈ ਮੈਂ ਘਰ ਵਿੱਚ ਇੱਕ ਇੱਕੀ ਸਾਲ ਦੀ ਕੁੜੀ ਰੱਖ ਲਿੱਤੀ ਸੀ। ਉਹ ਬੋਲ ਨਹੀਂ ਸਕਦੀ ਸੀ। ਮੇਰਾ ਘਰ ਵਾਲਾ ਜ਼ਿਆਦਾ ਸਮਾਂ ਆਪਣੇ ਕੰਮ ਵਿੱਚ ਰੁੱਝੇ ਹੋਣ ਕਰਕੇ ਲੇਟ ਹੀ ਘਰ ਆਉਂਦਾ ਸੀ ਜਾਂ ਫਿਰ ਕਦੇ-ਕਦੇ ਆਉਂਦਾ ਹੀ ਨਹੀਂ ਸੀ। ਉਸ ਕੁੜੀ ਨੂੰ ਮੈਂ ਰਾਤ ਨੂੰ ਆਪਣੇ ਕੋਲ ਰੱਖ ਲਿਆ। ਇੱਕ ਦਿਨ ਮੈਂ ਉਸ ਨੂੰ ਅਜਿਹੀ ਹਾਲਤ ਵਿੱਚ ਦੇਖਿਆ ਕਿ ਮੇਰਾ ਸਰੀਰ ਕੰਬਣ ਲੱਗਿਆ, ਕਿਉਂਕਿ ਉਹ ਤਾਂ ਮੇਰਾ ਨਾਮ ਸਰਿਤਾ ਹੈ ਤੇ ਮੇਰਾ ਘਰ ਵਾਲਾ ਪ੍ਰਦੀਪ ਇੱਕ ਪ੍ਰਾਈਵੇਟ ਕੰਪਨੀ ਵਿੱਚ ਨੌਕਰੀ ਕਰਦਾ ਸੀ। ਮੈਂ ਆਪਣੇ ਮਾਂ-ਪਿਓ ਦੀ ਇਕੱਲੀ ਧੀ ਸੀ, ਇਸ ਲਈ ਬਹੁਤ ਲਾਡਲੀ ਸੀ। ਪ੍ਰਦੀਪ ਦਾ ਰਿਸ਼ਤਾ ਸਾਡੇ ਲਈ ਸਾਹਮਣੇ ਤੋਂ ਆਇਆ ਸੀ। ਉਹ ਆਪਣੇ ਪਰਿਵਾਰ ਵਿੱਚ ਇਕੱਲਾ ਹੀ ਸੀ। ਉਸ ਦੇ ਮਾਂ-ਪਿਓ ਦੀ ਐਕਸੀਡੈਂਟ ਵਿੱਚ ਮੌਤ ਹੋ ਗਈ ਸੀ। ਉਸ ਦੀ ਇੱਕ ਭੂਆ ਜਿਸ ਨੇ ਉਸ ਨੂੰ ਪਾਲ-ਪੋਸ ਕੇ ਵੱਡਾ ਕੀਤਾ ਸੀ। ਜਦੋਂ ਮੇਰਾ ਰਿਸ਼ਤਾ ਮੰਗਣ ਆਏ ਤਾਂ ਮੇਰੇ ਮਾਂ-ਪਿਓ ਨੇ ਤੁਰੰਤ ਹਾਂ ਕਰ ਦਿੱਤੀ ਸੀ। ਬੜੀ ਹੀ ਧੂਮ-ਧਾਮ ਨਾਲ ਸਾਡਾ ਵਿਆਹ ਹੋਇਆ ਅਤੇ ਵਿਆਹ ਤੋਂ ਕੁਝ ਦਿਨਾਂ ਬਾਅਦ ਹੀ ਮੈਂ ਤੇ ਪ੍ਰਦੀਪ ਚੰਡੀਗੜ੍ਹ ਰਹਿਣ ਆ ਗਏ। ਉਹ ਫਲੈਟ ਵਿੱਚ ਪੰਜਵੀਂ ਮੰਜ਼ਿਲ ਤੇ ਰਹਿੰਦਾ ਸੀ। ਅਸੀਂ ਆਪਣੇ ਘਰ ਨੂੰ ਬਹੁਤ ਸੋਹਣਾ ਸਜਾਇਆ ਸੀ। ਉਹ ਮੈਨੂੰ ਬਹੁਤ ਪਿਆਰ ਕਰਦਾ ਸੀ ਤੇ ਮੇਰਾ ਬਹੁਤ ਧਿਆਨ ਰੱਖਦਾ ਸੀ। ਏਦਾਂ ਹੀ ਸਮਾਂ ਬੀਤ ਰਿਹਾ ਸੀ। ਤਿੰਨ ਚਾਰ ਮਹੀਨੇ ਬੀਤ ਗਏ ਸੀ। ਕੁਝ ਸਮੇਂ ਬਾਅਦ ਮੈਂ ਪ੍ਰੈਗਨੈਂਟ ਹੋ ਗਈ। ਇਹ ਸੁਣ ਕੇ ਉਹ ਬਹੁਤ ਖੁਸ਼ ਹੋਇਆ ਸੀ। ਉਸੇ ਦੌਰਾਨ ਉਸ ਦੀ ਤਰੱਕੀ ਵੀ ਹੋ ਗਈ ਸੀ ਤੇ ਹੁਣ ਉਹ ਬਹੁਤ ਜ਼ਿਆਦਾ ਰੁਝੇਵੇਂ ਵਿੱਚ ਰਹਿੰਦਾ ਸੀ। ਮੈਂ ਸਾਰਾ ਦਿਨ ਕੰਮ ਕਰਕੇ ਬਹੁਤ ਥੱਕਣ ਲੱਗੀ ਸੀ। ਇਸ ਲਈ ਅਸੀਂ ਇੱਕ ਨੌਕਰਾਣੀ ਰੱਖਣ ਦੀ ਸੋਚੀ। ਸਾਡੀ ਇੱਥੇ ਕਿਸੇ ਨਾਲ ਜਾਣ ਪਛਾਣ ਨਹੀਂ ਸੀ। ਸਾਡੀ ਬਿਲਡਿੰਗ 'ਚ ਜਿਹੜਾ ਗਾਰਡ ਸੀ, ਉਸ ਨੇ ਹੀ ਉਸ ਕੁੜੀ ਨੂੰ ਲੱਭ ਕੇ ਦਿੱਤਾ ਸੀ। ਉਸ ਦਾ ਨਾਂ ਰੇਖਾ ਸੀ। ਉਸ ਨੇ ਦੱਸਿਆ ਸੀ ਕਿ ਉਹ ਨਾਲ ਵਾਲੀ ਬਿਲਡਿੰਗ ਵਿੱਚ ਦੋ ਘਰਾਂ 'ਚ ਹੋਰ ਕੰਮ ਕਰਦੀ ਹੈ ਅਤੇ ਉਸ ਦੇ ਤਿੰਨ ਬੱਚੇ ਨੇ ਤੇ ਘਰ ਵਾਲਾ ਮਜ਼ਦੂਰੀ ਕਰਦਾ ਹੈ। ਇਸ ਤੋਂ ਜ਼ਿਆਦਾ ਉਸ ਦੇ ਬਾਰੇ ਜਾਣਨ ਦੀ ਮੈਨੂੰ ਲੋੜ ਹੀ ਨਾ ਲੱਗੀ। ਰੇਖਾ ਸਵੇਰੇ ਅੱਠ ਵਜੇ ਆਉਂਦੀ, ਘਰ ਦੇ ਸਾਰੇ ਕੰਮ ਕਰਕੇ ਦਸ ਵਜੇ ਤੱਕ ਚਲੀ ਜਾਂਦੀ ਸੀ। ਜਦੋਂ ਕੰਮ ਤੇ ਆਉਂਦੀ, ਉਸ ਸਮੇਂ ਪ੍ਰਦੀਪ ਦੇ ਦਫ਼ਤਰ ਜਾਣ ਦਾ ਸਮਾਂ ਹੁੰਦਾ ਸੀ। ਇਸ ਲਈ ਜ਼ਿਆਦਾ ਕਰਕੇ ਪ੍ਰਦੀਪ ਦਾ ਨਾਸ਼ਤਾ ਅਤੇ ਉਸ ਦਾ ਟਿਫਨ ਵਿੱਚ ਲੱਗੀ ਰਹਿੰਦੀ। ਹੌਲੀ-ਹੌਲੀ ਸਾਡੇ ਘਰ ਦੇ ਮੈਂਬਰਾਂ ਵਾਂਗ ਹੋ ਗਈ ਸੀ। ਉਹ ਮੇਰੇ ਛੋਟੇ-ਛੋਟੇ ਕੰਮਾਂ ਵਿੱਚ ਮੇਰੀ ਮਦਦ ਕਰ ਦਿੰਦੀ। ਕਈ ਵਾਰੀ ਮੇਰੀ ਤਬੀਅਤ ਖਰਾਬ ਹੋ ਜਾਂਦੀ ਤਾਂ ਉਹ ਘਰ ਦਾ ਐਕਸਟਰਾ ਕੰਮ ਵੀ ਕਰ ਦਿੰਦੀ। ਮੇਰੀ ਇਹ ਹਾਲਤ ਦੇਖ ਕੇ ਇੱਕ ਦਿਨ ਉਸ ਨੇ ਮੈਨੂੰ ਕਿਹਾ ਕਿ ਮੇਰੀ ਛੋਟੀ ਭੈਣ ਵਿਚਾਰੀ ਗੂੰਗੀ ਹੈ, ਬੋਲ ਨਹੀਂ ਸਕਦੀ, ਇਸ ਲਈ ਉਸ ਦਾ ਵਿਆਹ ਨਹੀਂ ਹੋ ਰਿਹਾ। ਜੇ ਤੁਹਾਨੂੰ ਕੋਈ ਦਿੱਕਤ ਨਾ ਹੋਵੇ ਤਾਂ ਤੁਹਾਡੇ ਬੱਚਾ ਹੋਣ ਤੱਕ ਉਸ ਨੂੰ ਤੁਸੀਂ ਰੋਟੀ ਬਣਾਉਣ ਲਈ ਤੇ ਬਾਕੀ ਕੰਮਾਂ ਲਈ ਰੱਖ ਲਓ ਅਤੇ ਜੋ ਤੁਹਾਡਾ ਦਿਲ ਕੀਤਾ ਤੁਸੀਂ ਉਸ ਨੂੰ ਦੇ ਦੇਣਾ।
ਸਵੇਰ ਨੂੰ ਮੇਰੇ ਨਾਲ ਆ ਜਾਇਆ ਕਰੂਗੀ ਤੇ ਸ਼ਾਮ ਹੁੰਦੇ ਹੀ ਮੈਂ ਉਸ ਨੂੰ ਨਾਲ ਲੈ ਜਾਇਆ ਕਰੂੰਗੀ। ਮੈਂ ਤੇ ਪ੍ਰਦੀਪ ਨੇ ਇਹ ਗੱਲ ਸੁਣੀ ਤੇ ਸਾਨੂੰ ਉਸ ਦੀ ਗੱਲ ਸਹੀ ਲੱਗੀ ਤੇ ਅਸੀਂ ਹਾਂ ਕਰ ਦਿੱਤੀ। ਦੂਜੇ ਦਿਨ ਰੇਖਾ ਆਪਣੇ ਨਾਲ ਇੱਕੀ ਸਾਲ ਦੀ ਕੁੜੀ ਲੈ ਕੇ ਆਈ। ਉਸ ਦਾ ਨਾਂ ਰਸ਼ਮੀ ਸੀ। ਦੇਖਣ ਵਿੱਚ ਬਹੁਤ ਸੋਹਣੀ ਸੀ, ਪਰ ਉਹ ਬੋਲ ਨਹੀਂ ਸਕਦੀ ਸੀ। ਮੈਨੂੰ ਉਸ ਤੇ ਤਰਸ ਆ ਰਿਹਾ ਸੀ। ਸੋਚ ਰਹੀ ਸੀ ਕਿ ਪਰਮਾਤਮਾ ਨੇ ਉਸ ਨਾਲ ਇਹ ਕੀ ਕੀਤਾ। ਹੁਣ ਉਹ ਸਾਡੇ ਘਰ ਰਸੋਈ ਦਾ ਸਾਰਾ ਕੰਮ ਕਰਦੀ ਤੇ ਸਾਰੇ ਹੀ ਕੰਮ ਬੜੇ ਪਿਆਰ ਨਾਲ ਤੇ ਛੇਤੀ-ਛੇਤੀ ਕਰਦੀ। ਉਸ ਤੋਂ ਮੈਨੂੰ ਕੋਈ ਸ਼ਿਕਾਇਤ ਨਹੀਂ ਸੀ। ਮੇਰਾ ਵੀ ਬਹੁਤ ਧਿਆਨ ਰੱਖਦੀ ਸੀ। ਸਮੇਂ ਦੇ ਉੱਤੇ ਮੈਨੂੰ ਖਾਣਾ ਤੇ ਦਵਾਈ ਚੇਤੇ ਕਰਵਾ ਦਿੰਦੀ। ਉਸ ਕੁੜੀ ਦਾ ਮੈਨੂੰ ਬਹੁਤ ਸੁੱਖ ਹੋ ਗਿਆ ਸੀ। ਮੈਂ ਤੇ ਪ੍ਰਦੀਪ ਉਸ ਦੇ ਕੰਮ ਤੋਂ ਬਹੁਤ ਖੁਸ਼ ਸੀ। ਕਦੀ ਪ੍ਰਦੀਪ ਨੂੰ ਕੰਮ ਦੇ ਚੱਕਰ ਵਿੱਚ ਬਾਹਰ ਰਹਿਣਾ ਪੈਂਦਾ, ਇਸ ਲਈ ਮੈਂ ਰਸ਼ਮੀ ਨੂੰ ਆਪਣੇ ਕੋਲ ਰੋਕ ਲੈਂਦੀ ਸੀ। ਇੰਨਾ ਹੀ ਨਹੀਂ ਸੀ, ਰਸ਼ਮੀ ਪ੍ਰਦੀਪ ਦਾ ਵੀ ਧਿਆਨ ਰੱਖਦੀ ਸੀ ਤੇ ਇਸ ਗੱਲ ਲਈ ਮੈਨੂੰ ਬੁਰਾ ਵੀ ਨਹੀਂ ਲੱਗਦਾ ਸੀ ਤੇ ਨਾ ਹੀ ਕਦੇ ਮੈਂ ਜ਼ਿਆਦਾ ਧਿਆਨ ਦਿੱਤਾ ਸੀ। ਉਹ ਪ੍ਰਦੀਪ ਦੇ ਬੂਟ ਤੱਕ ਪਾਲਿਸ਼ ਕਰ ਦਿੰਦੀ, ਉਸ ਦੇ ਕੱਪੜੇ ਵੀ ਕੱਢ ਕੇ ਰੱਖ ਦਿੰਦੀ। ਕਈ ਵਾਰ ਤਾਂ ਮੈਨੂੰ ਇਹ ਗੱਲ ਬੜੀ ਅਜੀਬ ਲੱਗਦੀ ਤੇ ਫਿਰ ਮੈਨੂੰ ਹੀ ਸ਼ਰਮ ਆਉਂਦੀ ਕਿ ਮੈਂ ਇੱਕ ਗੂੰਗੀ ਕੁੜੀ ਤੇ ਸ਼ੱਕ ਕਰਦੀ ਹਾਂ। ਹੁਣ ਮੈਨੂੰ ਪੰਜਵਾਂ ਮਹੀਨਾ ਸ਼ੁਰੂ ਹੋ ਗਿਆ ਸੀ। ਇੱਕ ਦਿਨ ਪ੍ਰਦੀਪ ਆਪਣੇ ਦਫ਼ਤਰ ਤੋਂ ਘਰ ਆਇਆ ਤੇ ਡਰਾਇੰਗ ਰੂਮ ਵਿੱਚ ਬਹਿ ਕੇ ਆਪਣਾ ਕੰਮ ਕਰਨ ਲੱਗਿਆ। ਮੇਰੀ ਸਿਹਤ ਠੀਕ ਨਾ ਹੋਣ ਕਰਕੇ ਮੈਂ ਰਸ਼ਮੀ ਨੂੰ ਆਪਣੇ ਕੋਲ ਰੋਕ ਲਿਆ ਸੀ। ਰੋਟੀ ਖਾ ਕੇ ਆਪਣੇ ਕਮਰੇ ਵਿੱਚ ਆਰਾਮ ਕਰ ਰਹੀ ਸੀ ਅਤੇ ਪ੍ਰਦੀਪ ਆਪਣੇ ਕੰਮ ਵਿੱਚ ਰੁੱਝਿਆ ਸੀ। ਅਚਾਨਕ ਹੀ ਰਾਤ ਦੇ ਦੋ ਵਜੇ ਕਿਸੇ ਤਰ੍ਹਾਂ ਦੀ ਆਵਾਜ਼ ਆਉਣ ਕਰਕੇ ਮੇਰੀ ਨੀਂਦ ਖੁੱਲ੍ਹੀ। ਪ੍ਰਦੀਪ ਬੈੱਡ ਤੇ ਨਹੀਂ ਸੀ। ਉਸ ਦੇ ਜ਼ੋਰ ਦੀ ਬੋਲਣ ਦੀ ਆਵਾਜ਼ ਆਈ। ਮੈਂ ਬਾਹਰ ਜਾ ਕੇ ਡਰਾਇੰਗ ਰੂਮ ਵਿੱਚ ਦੇਖਿਆ ਅਤੇ ਜੋ ਮੈਂ ਸਾਹਮਣੇ ਵੇਖਿਆ, ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਰਸ਼ਮੀ ਕਿਸੇ ਤਰ੍ਹਾਂ ਉੱਠਣ ਦੀ ਕੋਸ਼ਿਸ਼ ਕਰ ਰਹੀ ਸੀ। ਉਸ ਦੇ ਕੱਪੜੇ ਕਈ ਥਾਵਾਂ ਤੋਂ ਫਟੇ ਸੀ। ਮੈਨੂੰ ਦੇਖ ਕੇ ਪ੍ਰਦੀਪ ਵੀ ਬੇਚੈਨ ਹੋ ਗਿਆ ਸੀ ਤੇ ਆਪਣੀ ਸਫਾਈ ਦੇਣ ਲੱਗਿਆ ਕਿ ਮੈਂ ਕੁਝ ਨਹੀਂ ਕੀਤਾ, ਇਸ ਨੇ ਹੀ ਸਭ ਕੁਝ ਕੀਤਾ ਹੈ। ਜਦ ਮੈਂ ਇਸ ਨੂੰ ਧੱਕਾ ਦਿੱਤਾ ਤਾਂ ਉਹ ਆਪਣੇ ਕੱਪੜੇ ਫਾੜਨ ਲੱਗ ਗਈ। ਰਸ਼ਮੀ ਮੈਨੂੰ ਦੇਖ ਕੇ ਮੇਰੇ ਗਲੇ ਲੱਗ ਗਈ ਤੇ ਰੋਣ ਲੱਗੀ। ਉਸ ਦੀ ਅਜਿਹੀ ਹਾਲਤ ਦੇਖ ਕੇ ਮੈਨੂੰ ਬਹੁਤ ਗੁੱਸਾ ਆਇਆ। ਮੈਂ ਗੁੱਸੇ ਵਿੱਚ ਪ੍ਰਦੀਪ ਨੂੰ ਕਿਹਾ ਕਿ ਮੈਨੂੰ ਤੁਹਾਡੇ ਤੇ ਯਕੀਨ ਨਹੀਂ ਸੀ ਕਿ ਤੁਸੀਂ ਇਹ ਹਰਕਤ ਕਰੋਗੇ। ਉਸ ਤੇ ਉਸ ਨੇ ਕਿਹਾ, ਨਹੀਂ, ਇਹ ਸਭ ਝੂਠ ਹੈ। ਪ੍ਰਦੀਪ ਆਪਣੇ ਆਪ ਨੂੰ ਬੇਗੁਨਾਹ ਸਾਬਤ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਮੈਂ ਉਸ ਦੀ ਇੱਕ ਨਾ ਸੁਣੀ ਅਤੇ ਰਸ਼ਮੀ ਨੂੰ ਲੈ ਕੇ ਆਪਣੇ ਕਮਰੇ ਵਿੱਚ ਆਈ। ਉਸ ਨੂੰ ਪਾਣੀ ਪਿਲਾਇਆ ਅਤੇ ਸ਼ਾਂਤ ਕੀਤਾ।
ਹੱਥ ਜੋੜੇ ਤੇ ਕਿਹਾ ਕਿ ਮੈਨੂੰ ਮਾਫ਼ ਕਰ ਦੇ। ਮੈਂ ਆਪਣੇ ਆਪ ਨੂੰ ਇਸ ਸਭ ਲਈ ਜ਼ਿੰਮੇਦਾਰ ਮੰਨ ਰਹੀ ਸੀ, ਕਿਉਂਕਿ ਮੇਰੇ ਕਹਿਣ ਤੇ ਹੀ ਉਹ ਰਾਤ ਰੁਕੀ ਸੀ। ਮੈਂ ਉਸ ਨੂੰ ਆਪਣੇ ਕੋਲ ਸੌਣ ਲਈ ਕਿਹਾ। ਦੂਜੇ ਦਿਨ ਰੇਖਾ ਦੇ ਆਉਂਦੇ ਹੀ ਰਸ਼ਮੀ ਨੇ ਉਸ ਨੂੰ ਇਸ਼ਾਰਿਆਂ ਵਿੱਚ ਸਭ ਦੱਸ ਦਿੱਤਾ ਤੇ ਰੇਖਾ ਨੇ ਬਹੁਤ ਤਮਾਸ਼ਾ ਕੀਤਾ, ਪੁਲਿਸ ਨੂੰ ਫੋਨ ਕੀਤਾ। ਪ੍ਰਦੀਪ ਰੇਖਾ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਸੀ ਤੇ ਉਹ ਕਹਿਣ ਲੱਗੀ ਕਿ ਮੈਡਮ ਜੀ, ਤੁਸੀਂ ਆਪਣੇ ਘਰ ਵਾਲੇ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਜੇਕਰ ਰਸ਼ਮੀ ਦੀ ਥਾਂ ਤੁਹਾਡੀ ਭੈਣ ਹੁੰਦੀ ਤੇ ਫਿਰ। ਦਸ ਮਿੰਟ ਵਿੱਚ ਪੁਲਿਸ ਆ ਗਈ ਸੀ। ਪ੍ਰਦੀਪ ਪੁਲਿਸ ਨੂੰ ਸਾਹਮਣੇ ਆਪਣੇ ਆਪ ਨੂੰ ਬੇਕਸੂਰ ਕਹਿ ਰਹੀ। ਕਿਸੇ ਨੇ ਇੱਕ ਨਾ ਸੁਣੀ ਤੇ ਮੈਂ ਚੁੱਪਚਾਪ ਸੋਫੇ ਤੇ ਬੈਠੀ ਸੀ। ਪੁਲਿਸ ਨੇ ਪ੍ਰਦੀਪ ਨੂੰ ਥਾਣੇ ਆਉਣ ਲਈ ਕਿਹਾ ਤਾਂ ਉਹ ਬਹੁਤ ਡਰ ਗਿਆ ਸੀ ਤੇ ਮੈਂ ਵੀ ਪੁਲਿਸ ਨੂੰ ਬੇਨਤੀ ਕਰ ਰਹੀ ਸੀ। ਫਿਰ ਪੁਲਿਸ ਨੇ ਪ੍ਰਦੀਪ ਨੂੰ ਪੰਜਾਹ ਹਜ਼ਾਰ ਰੁਪਏ ਰਸ਼ਮੀ ਨੂੰ ਤੇ ਰੇਖਾ ਨੂੰ ਦੇਣ ਲਈ ਕਿਹਾ ਅਤੇ ਇਹ ਮਾਮਲਾ ਖਤਮ ਕੀਤਾ। ਉਸ ਦਿਨ ਤੋਂ ਉਹ ਦੋਨੋਂ ਸਾਡੇ ਘਰ ਕਦੇ ਨਹੀਂ ਆਈਆਂ। ਮੈਂ ਪ੍ਰਦੀਪ ਨਾਲ ਗੱਲ ਕਰਨੀ ਬੰਦ ਕਰ ਦਿੱਤੀ ਸੀ। ਇੱਕ ਪੜ੍ਹਿਆ ਲਿਖਿਆ ਇਨਸਾਨ ਇੰਨੀ ਘਟੀਆ ਹਰਕਤ ਕਰ ਸਕਦਾ ਹੈ, ਮੈਂ ਕਦੇ ਸੋਚਿਆ ਵੀ ਨਹੀਂ ਸੀ। ਮੇਰਾ ਦਿਲ ਨਹੀਂ ਸੀ ਕਿ ਮੈਂ ਉਸ ਨਾਲ ਰਵਾਂ, ਪਰ ਮੈਨੂੰ ਆਪਣੇ ਬੱਚੇ ਕਰਕੇ ਆਪਣੇ ਤੇ ਕਾਬੂ ਰੱਖਣਾ ਪਿਆ। ਇਹ ਗੱਲ ਜਦੋਂ ਮੇਰੇ ਮਾਂ-ਪਿਓ ਨੂੰ ਪਤਾ ਲੱਗੀ ਤਾਂ ਉਹ ਵੀ ਬਹੁਤ ਦੁਖੀ ਹੋ ਗਏ ਸੀ। ਤੋਂ ਕੁਝ ਮਹੀਨਿਆਂ ਬਾਅਦ ਮੈਂ ਇੱਕ ਪਿਆਰੀ ਜਿਹੀ ਧੀ ਨੂੰ ਜਨਮ ਦਿੱਤਾ। ਇਹਨਾਂ ਪੰਜ ਮਹੀਨਿਆਂ ਵਿੱਚ ਮੈਂ ਬਹੁਤ ਹੀ ਚਿੰਤਾ ਤੇ ਦੁੱਖ 'ਚ ਰਹੀ। ਮੇਰੇ ਮਾਂ-ਪਿਓ ਮੇਰੇ ਕੋਲ ਰਹਿਣ ਲੱਗੇ ਸੀ, ਮੈਨੂੰ ਤੇ ਮੇਰੇ ਬੱਚੇ ਨੂੰ ਪਿਆਰ ਕਰਦੇ, ਧਿਆਨ ਰੱਖਦੇ। ਪ੍ਰਦੀਪ ਵੀ ਸਾਡਾ ਬਹੁਤ ਧਿਆਨ ਰੱਖਦਾ ਸੀ, ਪਰ ਉਸਨੇ ਰਸ਼ਮੀ ਨਾਲ ਜੋ ਕੀਤਾ ਸੀ, ਮੈਂ ਸ਼ਾਇਦ ਕਦੇ ਭੁੱਲ ਹੀ ਨਾ ਪਾਵਾਂ। ਦੋ ਮਹੀਨੇ ਬਾਅਦ ਜਦ ਮੇਰੀ ਸਿਹਤ ਠੀਕ ਹੋਣ ਲੱਗੀ, ਡਾਕਟਰ ਨੇ ਮੈਨੂੰ ਸੈਰ ਕਰਨ ਲਈ ਕਿਹਾ ਤੇ ਮੈਂ ਪਾਰਕ ਵਿੱਚ ਸੈਰ ਕਰਨੀ ਸ਼ੁਰੂ ਕਰ ਦਿੱਤੀ। ਉੱਥੇ ਹੀ ਮੈਨੂੰ ਮੇਰੀ ਇੱਕ ਪੁਰਾਣੀ ਸਹੇਲੀ ਰੋਜੀ ਮਿਲੀ। ਇੱਕ ਦਿਨ ਇੱਦਾਂ ਹੀ ਗੱਲਾਂ ਕਰਦੇ ਕਰਦੇ ਉਸਨੇ ਕਿਹਾ ਕਿ ਮੈਂ ਘਰ ਵਿੱਚ ਕੰਮ ਵਾਲੀ ਕੁੜੀ ਰੱਖੀ ਆ, ਵਿਚਾਰੀ ਗੂੰਗੀ ਆ। ਮੈਂ ਸੁਣ ਕੇ ਡਰ ਗਈ। ਫਿਰ ਬੜੀ ਹਿੰਮਤ ਨਾਲ ਕਿਹਾ, ਉਸ ਦਾ ਕੀ ਨਾਂ ਹੈ? ਉਸ ਨੇ ਦੱਸਿਆ, ਉਸ ਦਾ ਨਾਂ ਰਸ਼ਮੀ ਹੈ, ਮੇਰੀ ਨੌਕਰਾਣੀ ਦੀ ਭੈਣ ਹੈ। ਉਸ ਦੀ ਗੱਲ ਸੁਣ ਕੇ ਮੈਨੂੰ ਡਰ ਲੱਗ ਰਿਹਾ ਸੀ। ਮੈਂ ਸੋਚਣ ਲੱਗੀ ਕਿ ਜੇਕਰ ਉਸ ਨੇ ਮੇਰੀ ਸਹੇਲੀ ਨੂੰ ਮੇਰੇ ਘਰ ਵਾਲੇ ਬਾਰੇ ਦੱਸ ਦਿੱਤਾ ਤਾਂ ਉਹ ਕੀ ਸੋਚੂਗੀ। ਇਸ ਲਈ ਉਸ ਦਿਨ ਤੋਂ ਬਾਅਦ ਮੈਂ ਉਸ ਨਾਲ ਗੱਲ ਕਰਨੀ ਬੰਦ ਕਰ ਦਿੱਤੀ ਸੀ। ਮੈਂ ਉਸ ਦਾ ਫੋਨ ਵੀ ਨਹੀਂ ਚੁੱਕਦੀ ਸੀ। ਇੱਦਾਂ ਹੀ ਸਮਾਂ ਬੀਤ ਰਿਹਾ ਸੀ। ਇੱਕ ਦਿਨ ਉਹ ਮੈਨੂੰ ਬਾਜ਼ਾਰ ਵਿੱਚ ਮਿਲੀ। ਉਸ ਦੇ ਚਿਹਰੇ ਤੇ ਬਹੁਤ ਚਿੰਤਾ ਸੀ। ਉਹ ਬਸ ਮੇਰਾ ਹਾਲ ਚਾਲ ਪੁੱਛ ਕੇ ਚਲੀ ਗਈ। ਫਿਰ ਕੁਝ ਦਿਨ ਬਾਅਦ ਮੈਨੂੰ ਪਾਰਕ ਵਿੱਚ ਮਿਲੀ। ਮੈਨੂੰ ਬਹੁਤ ਬਿਮਾਰ ਵੀ ਤੇ ਦੁਖੀ ਵੀ ਲੱਗ ਰਹੀ ਸੀ। ਜਦੋਂ ਮੈਂ ਉਸ ਨੂੰ ਪੁੱਛਿਆ ਤਾਂ ਉਸਨੇ ਟਾਲਣ ਦੀ ਕੋਸ਼ਿਸ਼ ਕੀਤੀ ਅਤੇ ਫਿਰ ਬਾਰ-ਬਾਰ ਪੁੱਛਣ ਤੇ ਮੇਰੇ ਗਲ ਲੱਗ ਕੇ ਰੋਣ ਲੱਗੀ।
ਉਸਨੇ ਦੱਸਿਆ ਕਿ ਉਸ ਦੀਆਂ ਗੱਲਾਂ ਸੁਣ ਕੇ ਮੈਂ ਹੈਰਾਨ ਸੀ। ਉਸਨੇ ਜੋ ਕੁਝ ਦੱਸਿਆ ਸੀ, ਉਹ ਸਾਰੀ ਮੇਰੀ ਕਹਾਣੀ ਨਾਲ ਮਿਲਦੀ ਸੀ। ਫਿਰ ਉਸਨੇ ਮੈਨੂੰ ਰਸ਼ਮੀ ਦੀ ਫੋਟੋ ਵਿਖਾਈ। ਹੁਣ ਮੇਰੀ ਸਮਝ ਵਿੱਚ ਆ ਰਿਹਾ ਸੀ ਕਿ ਉਸਨੇ ਮੇਰੇ ਨਾਲ ਜੋ ਵੀ ਹੋਇਆ, ਮੈਂ ਵੀ ਉਸ ਨੂੰ ਸਭ ਦੱਸ ਦਿੱਤਾ। ਅਸੀਂ ਦੋਨੋਂ ਸੋਚਣ ਲੱਗੀਆਂ ਕਿ ਏਦਾਂ ਕਿੱਦਾਂ ਹੋ ਸਕਦਾ। ਰੋਜੀ ਨੂੰ ਕਿਹਾ ਕਿ ਮੈਨੂੰ ਤਾਂ ਇਹ ਸਭ ਦੱਸਣ ਵਿੱਚ ਬਹੁਤ ਸ਼ਰਮ ਆ ਰਹੀ ਸੀ, ਨਹੀਂ ਤਾਂ ਮੈਂ ਤੈਨੂੰ ਪਹਿਲਾਂ ਹੀ ਦੱਸ ਦਿੰਦੀ ਤੇ ਤੇਰੇ ਨਾਲ ਇਹ ਨਾ ਹੁੰਦਾ, ਪਰ ਜੋ ਕੁਝ ਹੋਇਆ ਉਸ ਨੂੰ ਕੋਈ ਬਦਲ ਤਾਂ ਨਹੀਂ ਸਕਦਾ। ਇਸ ਕਰਕੇ ਰੇਖਾ ਤੇ ਰਸ਼ਮੀ ਦਾ ਸੱਚ ਸਾਹਮਣੇ ਆ ਗਿਆ ਸੀ ਤੇ ਹੁਣ ਅਸੀਂ ਫੈਸਲਾ ਕਰ ਲਿਆ ਸੀ ਕਿ ਆਖਰ ਸੱਚਾਈ ਕੀ ਹੈ, ਅਸੀਂ ਜਾਣ ਕੇ ਰਵਾਂਗੇ। ਅਸੀਂ ਦੋਨੋਂ ਹੁਣ ਰੇਖਾ ਤੇ ਰਸ਼ਮੀ ਬਾਰੇ ਜਾਣਕਾਰੀ ਇਕੱਠੀ ਕਰਨ ਲੱਗੀਆਂ, ਜਿਸ ਨਾਲ ਸਾਨੂੰ ਬਹੁਤ ਹੱਦ ਤੱਕ ਕਾਮਯਾਬੀ ਮਿਲੀ। ਇੱਕ ਦਿਨ ਅਸੀਂ ਰੇਖਾ ਦੇ ਘਰ ਪਹੁੰਚੇ, ਦੇਖਿਆ ਤਾਂ ਕੁਝ ਔਰਤਾਂ ਉੱਥੇ ਪਾਣੀ ਭਰ ਰਹੀਆਂ ਸੀ ਤੇ ਆਪਸ ਵਿੱਚ ਲੜ ਰਹੀਆਂ ਸੀ ਤੇ ਇੱਕ ਔਰਤ ਕਹਿ ਰਹੀ ਸੀ ਕਿ ਤੁਸੀਂ ਦੋਨੋਂ ਭੈਣਾਂ ਆਪਣੇ ਆਪ ਨੂੰ ਸਮਝਦੀਆਂ ਕੀ ਹੋ, ਦੇਖੋ ਲੜ ਲੜ ਕੇ ਅੱਗੇ ਹੋ ਜਾਂਦੀਆਂ। ਹੁਣ ਉਸ ਦੇ ਉੱਤੇ ਕਿਸੇ ਦੂਸਰੀ ਦੀ ਆਵਾਜ਼ ਆਈ ਕਿ ਖਬਰਦਾਰ ਜੇ ਕੋਈ ਅੱਗੇ ਆਇਆ ਤਾਂ ਮੇਰੇ ਤੋਂ ਕੋਈ ਬੁਰਾ ਨਹੀਂ। ਮੈਂ ਤੇ ਮੇਰੀ ਸਹੇਲੀ ਰੋਜੀ ਇਹ ਸਭ ਦੇਖ ਰਹੀਆਂ ਸੀ। ਜਦੋਂ ਸਾਡਾ ਧਿਆਨ ਉਸ ਔਰਤ ਵੱਲ ਗਿਆ ਤਾਂ ਅਸੀਂ ਤਾਂ ਸੁੰਨ ਹੀ ਹੋ ਗਏ, ਕਿਉਂਕਿ ਉਹ ਕੋਈ ਹੋਰ ਨਹੀਂ ਰਸ਼ਮੀ ਸੀ। ਰੋਜੀ ਨੇ ਮੇਰਾ ਹੱਥ ਫੜਿਆ ਤੇ ਮੈਨੂੰ ਗਲੀ ਤੋਂ ਬਾਹਰ ਲੈ ਆਈ ਤੇ ਕਹਿਣ ਲੱਗੀ, ਦੇਖਿਆ ਰਸ਼ਮੀ ਗੂੰਗੀ ਨਹੀਂ ਹੈ, ਕਿੱਦਾਂ ਲੜ ਰਹੀ ਸੀ ਉਹ। ਇਸ ਦਾ ਮਤਲਬ ਇਹ ਸਭ ਦੋਨਾਂ ਦੀ ਸਕੀਮ ਸੀ। ਰੋਜੀ ਨੂੰ ਬਹੁਤ ਗੁੱਸਾ ਆ ਰਿਹਾ ਸੀ। ਮੈਂ ਵੀ ਕਿਹਾ ਕਿ ਉਹਨਾਂ ਦੋਨਾਂ ਨੇ ਸਾਨੂੰ ਲੁੱਟਿਆ ਹੈ ਤੇ ਸਾਡੀ ਗ੍ਰਸਤੀ ਵਿੱਚ ਅੱਗ ਲਾ ਦਿੱਤੀ, ਇਸ ਲਈ ਅਸੀਂ ਉਸ ਨੂੰ ਕਦੀ ਮਾਫ ਨਹੀਂ ਕਰਾਂਗੇ। ਉਹਨਾਂ ਨੇ ਸਾਡੀਆਂ ਹੀ ਨਜ਼ਰਾਂ ਵਿੱਚ ਸਾਡੇ ਘਰ ਵਾਲਿਆਂ ਨੂੰ ਨੀਚਾ ਵਿਖਾਇਆ। ਅੱਜ ਤੱਕ ਮੈਂ ਪ੍ਰਦੀਪ ਨੂੰ ਮਾਫ ਨਹੀਂ ਕੀਤਾ ਸੀ। ਵਿਆਹ ਤੋਂ ਬਾਅਦ ਇੱਕ ਕੁੜੀ ਨੂੰ ਜਿੱਦਾਂ ਦਾ ਘਰ ਵਾਲਾ ਚਾਹੀਦਾ ਹੈ, ਮੈਨੂੰ ਬਿਲਕੁਲ ਉੱਦਾਂ ਦਾ ਹੀ ਮਿਲਿਆ ਸੀ। ਪਰ ਇਸ ਦੇ ਕਾਰਨ ਜਿਸ ਸਮੇਂ ਮੈਨੂੰ ਪ੍ਰਦੀਪ ਦੀ ਸਭ ਤੋਂ ਜ਼ਿਆਦਾ ਲੋੜ ਸੀ, ਉਸ ਸਮੇਂ ਇਹਨਾਂ ਨੇ ਉਸ ਨੂੰ ਮੇਰੇ ਤੋਂ ਦੂਰ ਕਰ ਦਿੱਤਾ ਤੇ ਮੈਂ ਹੁਣ ਕਦੀ ਮਾਫ ਨਹੀਂ ਕਰਾਂਗੀ। ਰੋਜੀ ਵੀ ਕਹਿਣ ਲੱਗੀ, ਤੂੰ ਸਹੀ ਕਹਿ ਰਹੀ ਹੈ, ਮੈਂ ਵੀ ਆਪਣੇ ਘਰ ਵਾਲੇ ਦੀ ਬਹੁਤ ਬੇਇੱਜ਼ਤੀ ਕੀਤੀ। ਚੰਗਾ ਹੋਇਆ ਪੇਕੇ ਨਹੀਂ ਗਈ, ਨਹੀਂ ਤਾਂ ਸਭ ਬਰਬਾਦ ਹੋ ਜਾਂਦਾ। ਇਹਨਾਂ ਨੂੰ ਸਬਕ ਤਾਂ ਸਿਖਾਉਣਾ ਹੀ ਪੈਣਾ ਹੈ, ਪਰ ਕਿੱਦਾਂ? ਮੈਂ ਉਸ ਨੂੰ ਪੁੱਛਿਆ। ਉਸਨੇ ਕਿਹਾ, ਆਪਾਂ ਇਹਨਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੰਦੇ ਹਾਂ। ਫਿਰ ਰੋਜੀ ਨੇ ਮੇਰਾ ਹੱਥ ਫੜਿਆ ਤੇ ਕਿਹਾ ਕਿ ਪਹਿਲਾਂ ਅਸੀਂ ਇਹਨਾਂ ਦੇ ਖਿਲਾਫ ਸਬੂਤ ਇਕੱਠੇ ਕਰਾਂਗੇ। ਜੇ ਅਸੀਂ ਸਿੱਧੇ ਥਾਣੇ ਗਏ ਤਾਂ ਇਹੀ ਕਹਿ ਦੇਣਗੀਆਂ ਕਿ ਅਸੀਂ ਝੂਠ ਬੋਲ ਰਹੇ ਹਾਂ ਤੇ ਸਾਡੇ ਹੀ ਘਰ ਵਾਲਿਆਂ ਦੇ ਮਾਮਲੇ ਵਿੱਚ ਫਸਾ ਦੇਣਗੀਆਂ। ਇਹ ਗੱਲ ਜਦ ਸਭ ਨੂੰ ਪਤਾ ਚੱਲੂਗੀ ਤਾਂ ਕਿੰਨੀ ਬਦਨਾਮੀ ਹੋਊਗੀ। ਹੁਣ ਆਪਾਂ ਘਰ ਚੱਲਦੇ ਹਾਂ ਤੇ ਦੇਖਦੇ ਹਾਂ ਅੱਗੇ ਕੀ ਕਰਨਾ ਹੈ। ਅਸੀਂ ਘਰ ਪਹੁੰਚੇ, ਪਹਿਲਾਂ ਤਾਂ ਆਪਣੇ ਘਰ ਵਾਲਿਆਂ ਤੋਂ ਮਾਫੀ ਮੰਗੀ ਅਤੇ ਇਸ ਗੱਲ ਲਈ ਉਹਨਾਂ ਤੋਂ ਅਸੀਂ ਬਾਰ-ਬਾਰ ਮਾਫੀ ਮੰਗ ਲਈ ਸੀ। ਸਾਡੇ ਮਨ ਵਿੱਚ ਉਹਨਾਂ ਲਈ ਜੋ ਗਲਤਫਹਿਮੀ ਸੀ ਉਹ ਹੁਣ ਦੂਰ ਹੋ ਗਈ ਸੀ ਤੇ ਅਸੀਂ ਚਾਰਾਂ ਨੇ ਇਕੱਠੇ ਹੋ ਕੇ ਇੱਕ ਸਕੀਮ ਬਣਾਈ ਤੇ ਫੈਸਲਾ ਕੀਤਾ ਕਿ ਪੁਲਿਸ ਦੀ ਮਦਦ ਨਾਲ ਸੱਚਾਈ ਬਾਹਰ ਕੱਢਾਂਗੇ। ਫਿਰ ਅਸੀਂ ਪੁਲਿਸ ਸਟੇਸ਼ਨ ਗਏ, ਉਹਨਾਂ ਨੂੰ ਸਭ ਦੱਸਿਆ ਤਾਂ ਪੁਲਿਸ ਕਹਿਣ ਲੱਗੀ, ਪਹਿਲਾਂ ਪਤਾ ਕਰਨਾ ਪੈਣਾ ਕਿ ਉਹ ਕਿੱਥੇ ਕੰਮ ਕਰਦੀਆਂ ਨੇ। ਜਾਂਚ ਪੜਤਾਲ ਕਰਨ ਤੋਂ ਪਤਾ ਲੱਗਿਆ ਕਿ ਦੂਜੇ ਸ਼ਹਿਰ ਵਿੱਚ ਉਹ ਹੁਣ ਇੱਕ ਨਵੇਂ ਆਏ ਗੁਪਤਾ ਜੀ ਦੇ ਘਰ ਕੰਮ ਕਰਦੀਆਂ ਨੇ। ਪੁਲਿਸ ਨੇ ਗੁਪਤਾ ਫੈਮਿਲੀ ਨੂੰ ਸੱਚ ਦੱਸ ਦਿੱਤਾ, ਇਸ ਵਿੱਚ ਉਹਨਾਂ ਦੀ ਮਦਦ ਕਰਨ ਲਈ ਕਿਹਾ।
ਉਹ ਪਹਿਲਾਂ ਤਾਂ ਬਹੁਤ ਡਰ ਗਏ ਤੇ ਕਹਿਣ ਲੱਗੇ, ਅਸੀਂ ਉਹਨਾਂ ਨੂੰ ਕੰਮ ਤੋਂ ਹੀ ਕੱਢ ਦਿੰਨੇ ਹਾਂ, ਪਰ ਅਸੀਂ ਪੁਲਿਸ ਦੇ ਚੱਕਰਾਂ ਵਿੱਚ ਨਹੀਂ ਪੈਣਾ। ਫਿਰ ਮਿੰਨਤਾਂ ਕਰਨ ਤੇ ਉਹ ਮੰਨ ਗਏ ਤੇ ਸਾਡੀ ਮਦਦ ਲਈ ਹਾਂ ਕਰ ਦਿੱਤੀ। ਫਿਰ ਪੁਲਿਸ ਨੇ ਉਹਨਾਂ ਦੇ ਘਰ ਵਿੱਚ ਇੱਕ ਕੈਮਰਾ ਲਾਇਆ ਤੇ ਦੋਨੋਂ ਭੈਣਾਂ ਨੇ ਉਹੀ ਨਾਟਕ ਕੀਤਾ ਜੋ ਮੇਰੇ ਤੇ ਰੋਜੀ ਨਾਲ ਕੀਤਾ ਸੀ, ਪਰ ਫਰਕ ਸਿਰਫ ਇੰਨਾ ਸੀ ਕਿ ਹੁਣ ਉਹਨਾਂ ਦੀਆਂ ਕਰਤੂਤਾਂ ਕੈਮਰੇ ਵਿੱਚ ਰਿਕਾਰਡ ਹੋ ਗਈਆਂ ਸੀ। ਉਹ ਆਦਮੀ ਜੋ ਪੁਲਿਸ ਬਣ ਕੇ ਮਾਮਲੇ ਰਫਾ ਦਫਾ ਕਰਦਾ ਸੀ, ਉਹ ਕੋਈ ਹੋਰ ਨਹੀਂ ਸਗੋਂ ਰੇਖਾ ਦਾ ਹੀ ਘਰ ਵਾਲਾ ਸੀ। ਪੁਲਿਸ ਨੇ ਸਬੂਤ ਮਿਲਦੇ ਹੀ ਤਿੰਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਅਤੇ ਜੋ ਪੈਸੇ ਉਹਨਾਂ ਨੇ ਸਾਡੇ ਤੋਂ ਲਿੱਤੇ ਸੀ, ਅਸੀਂ ਉਹ ਵੀ ਵਾਪਸ ਲੈ ਲਏ ਸੀ। ਮੈਂ ਤਾਂ ਪਰਮਾਤਮਾ ਦਾ ਸ਼ੁਕਰ ਕੀਤਾ ਕਿ ਸਾਡਾ ਪਰਿਵਾਰ ਟੁੱਟਣ ਤੋਂ ਬਚ ਗਿਆ ਸੀ ਤੇ ਹੁਣ ਮੈਂ ਜ਼ਿੰਦਗੀ ਵਿੱਚ ਕਦੀ ਵੀ ਆਪਣੇ ਘਰ ਵਾਲੇ ਤੇ ਸ਼ੱਕ ਨਹੀਂ ਕਰੂੰਗੀ। ਉਹਨਾਂ ਨੂੰ ਉਹਨਾਂ ਦੇ ਕੀਤੇ ਦੀ ਸਜ਼ਾ ਮਿਲ ਰਹੀ ਸੀ ਤੇ ਉਹ ਤਿੰਨੋਂ ਹੁਣ ਜੇਲ੍ਹ ਵਿੱਚ ਸਜ਼ਾ ਭੁਗਤ ਰਹੇ ਸੀ। ਹਾਂਜੀ ਦੋਸਤੋ, ਕਹਾਣੀ ਚੰਗੀ ਲੱਗੇ ਤਾਂ ਪਲੀਜ਼ ਲਾਈਕ ਸ਼ੇਅਰ ਕਰਿਓ ਜੀ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਿਓ। ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਫੇਰ ਮਿਲਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।